310, 311, ਮੈਂ ਧਾਰਾਵਾਂ ਬੋਲ ਰਿਹਾ, 126, 351 ਤੇ ਆਰਮ ਐਕਟ ਲੱਗਿਆ ਹੈ। ਤੁਸੀਂ ਕਿੰਨੀ ਪਾਵਰ ਰੱਖਦੇ ਹੋ ਆਮ ਆਦਮੀ ਪਾਰਟੀ? ਪਿਸਤੌਲ ਦੀ ਨੋਕ ਤੇ 1 ਲੱਖ ਰੁਪਈਆ ਖੋਹਿਆ ਗਿਆ, 50 ਲੱਖ ਦੀ ਘੋੜੀ ਖੋਹੀ ਗਈ ਹੈ, ਨੁਕਰੀ ਘੋੜੀ।
ਰਸੀਦ ਮੇਰੇ ਕੋਲੇ ਆ, ਮੇਰਾ ਅਸਲਾ ਜਮ੍ਹਾਂ ਹੈ। ਘੋੜੀ ਖੋਹੀ ਨਹੀਂ ਗਈ, ਘੋੜੀ ਖੋਹੀ ਬਣਾਈ ਗਈ ਹੈ।
ਤੁਸੀਂ ਕੋਈ ਇੱਕ ਸਬੂਤ ਕੈਮਰੇ ਦੇ ਉੱਤੇ ਪੇਸ਼ ਕਰ ਸਕਦੇ ਹੋ?
ਉਹ ਐਂਟਰੀ ਡਬਲ ਪਈ ਸੀ, ਇੱਕ 10,000 ਦੀ 13.5 ਲੱਖ ਮਗਰ।
ਆਪਣੀਆਂ ਹੀ ਕਹਿੰਦੇ ਇਹਨਾਂ ਦੀਆਂ ਦੁਕਾਨਾਂ ਹੈ ਜਿੱਥੋਂ ਸਾਨੂੰ ਸਮਾਨ ਚੁਕਾਉਂਦੇ ਸੀ ਤੇ ਵੱਧ ਘੱਟ ਲਿਖਦੇ ਸੀ।
ਵਿਰਕਾਂ ਤੋਂ ਜਗਦੀਸ਼ ਸਿੰਘ ਹੈ, ਜਗਦੀਸ਼ ਸਿੰਘ ਸਨ of Ram Singh.
ਹਾਂਜੀ।
ਤੁਸੀਂ ਉਹ ਤੋਂ ਕੋਈ ਪੈਸੇ ਲੈਣੇ ਆ?
ਹਾਂ, ਪੈਸੇ ਲੈਣੇ ਆ ਜੀ।
ਕਿੰਨੇ ਲੈਣੇ ਆ ਜੀ?
ਅਪਰੋਕਸੀਮੇਟ ਮੂਲ 1.25 ਲੱਖ ਰੁਪਇਆ ਹੈਗਾ ਜੀ।
ਤੁਸੀਂ ਫੇਸਬੁੱਕ ਤੇ ਉਹਨਾਂ ਦੀ ਫੋਟੋ ਪਾਈ ਤੇ ਨਾਲੇ ਕਿਹਾ ਕਿ ਇਹਦੇ ਨਾਲ ਕੋਈ ਦੇਣ ਲੈਣ ਨਾ ਕਰੋ। ਕਹਿੰਦੇ ਕਿ ਤੁਹਾਡੇ ਤੇ ਪਹਿਲਾਂ ਵੀ 5 ਪਰਚੇ ਨੇ।
ਹੁਣ
ਮਤਲਬ ਤੁਸੀਂ ਉਸ ਘੋੜੀ ਖੋਹਣ ਵਾਲੇ ਵਾਕਿਏ 'ਚ ਸ਼ਾਮਲ ਨਹੀਂ ਸੀ, ਤੁਹਾਡਾ ਕੋਈ ਵੀ ਬੰਦਾ ਸ਼ਾਮਲ ਨਹੀਂ ਸੀ।
ਬਿਲਕੁਲ ਵੀ। ਹਾਂਜੀ ਸਰ।
ਕੋਈ ਐਸਸੀ ਐਕਟ ਲਵਾਉਣ ਦੀ ਕੋਸ਼ਿਸ਼ ਵੀ ਤੁਸੀਂ ਕੀਤੀ?
ਐਸਸੀ ਐਕਟ ਲਵਾਉਣ ਦੀ ਨਹੀਂ, ਐਸਸੀ ਐਕਟ ਬਣਦਾ ਸੀ। ਔਰ ਅੱਜ ਇਹਨੂੰ ਮਲੋਟ ਸ਼ਹਿਰ ਦੇ ਵਿੱਚ ਕੋਈ 5 ਰੁਪਈਆਂ ਦਾ ਲੋਨ ਨਹੀਂ ਦਿੰਦਾ। ਦੇਖੋ, ਇਸ ਗੱਲ ਦੀ ਤਸੱਲੀ ਕਿਵੇਂ ਹੋ ਸਕਦੀ ਹੈ? ਜੇਕਰ ਮੈਂ ਆਪਦੇ ਬੱਚੇ ਦੀ ਸਹੁੰ ਚੱਕ ਦਿਆਂ ਤਾਂ ਤਸੱਲੀ ਹੋ ਸਕਦੀ ਹੈ ਜੀ? ਇਹ ਉਸ ਪਰਿਵਾਰ ਦੀ ਲੜਕੀ ਨੂੰ ਭਜਾ ਕੇ ਲੈ ਗਿਆ ਪੰਜਾਬੀ 'ਚ। ਇਹ ਇਹੋ ਜਿਹੀਆਂ ਤੇ ਕਰਤੂਤਾਂ ਕਰਦਾ ਸੀ ਤੇ ਹੁਣ ਇਹਨੇ ਪਿੱਛੇ ਲਿਖਾ ਛੱਡਿਆ ਗਿਆਨੀ ਜਗਦੀਸ਼ ਸਿੰਘ।
ਨਪੋਲੀਅਨ ਬੋਨਾਪਾਰਟ ਦਾ ਇੱਕ ਕਥਨ ਹੈ ਕਿ ਵਕਤ ਉਹ ਸ਼ੈ ਹੈ ਜਿਸ ਦੀ ਸਭ ਤੋਂ ਵਧੀਆ ਵਰਤੋਂ ਇੱਕ ਸਿਆਣਾ ਬੰਦਾ ਕਰਦਾ ਹੈ। ਤੇ ਨਾਲ ਦੀ ਨਾਲ ਵਕਤ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਵਕਤ ਉਹ ਇਮਾਨਦਾਰ ਜੱਜ ਹੈ ਜੋ ਸੱਚਾਈ ਨੂੰ ਪੇਸ਼ ਕਰਦਾ ਹੈ। ਅੱਜ ਸੱਚਾਈ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਬਚਿੱਤਰ ਸਿੰਘ ਧਾਲੀਵਾਲ ਜੀ ਰਹਿਣਗੇ। ਉਹਨਾਂ ਨੇ ਘੋੜੀ ਦੀ ਖੋਹ ਕੀਤੀ ਹੈ, ਕਿਉਂ ਕੀਤੀ ਹੈ, ਇਹਦੇ ਪਿੱਛੇ ਸੱਚ ਕੀ ਹੈ ਤੇ ਉਹਨਾਂ ਦਾ ਪੱਖ ਕੀ ਹੈ, ਉਹ ਲੈ ਕੇ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਜਸਵਿੰਦਰ ਜੀ, ਤੁਹਾਡੇ ਚੈਨਲ ਨਾਲ ਜਿੰਨੇ ਵੀ ਸਰੋਤੇ ਜੁੜੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਾਨੂੰਨ 'ਚ ਵਿਸ਼ਵਾਸ ਕਰਦੇ ਹੋ?
ਬਿਲਕੁਲ ਕਰਦੇ ਹਾਂ ਜੀ, ਕਾਨੂੰਨ ਕਰਕੇ ਹੀ ਆਪਾਂ ਇੱਥੇ ਤੁਰੇ ਫਿਰਦੇ ਹਾਂ ਇਸ ਤਰ੍ਹਾਂ ਆਜ਼ਾਦ।
ਜੀ।
ਠੀਕ ਹੈ ਜੀ, ਬਿਲਕੁਲ ਵਿਸ਼ਵਾਸ ਕਰਦੇ ਹਾਂ।
ਜੇ ਤੁਸੀਂ ਕਾਨੂੰਨ 'ਚ ਵਿਸ਼ਵਾਸ ਕਰਦੇ ਹੋ ਤਾਂ ਤੁਹਾਨੂੰ ਫਿਰ ਇਹ 50 ਲੱਖ ਦੀ ਘੋੜੀ ਖੋਹਦੇ ਹੋਏ, ਪਿਸਤੌਲ ਦੀ ਨੋਕ ਤੇ 1 ਲੱਖ ਰੁਪਈਆ ਖੋਹਦੇ ਹੋਏ ਡਰ ਨਹੀਂ ਲੱਗਿਆ? ਕੋਈ ਭੈ ਨਹੀਂ ਸੀ ਮਨ ਦੇ ਵਿੱਚ?
ਜਸਵਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਤੁਸੀਂ ਉਹਨਾਂ ਦਾ ਪੱਖ ਸੁਣ ਲਿਆ, ਪਰ ਮੇਰਾ ਪੱਖ ਸੁਣੋ।
ਬਿਲਕੁਲ ਜੀ।
ਮੈਂ ਬਚਿੱਤਰ ਸਿੰਘ ਮੇਰਾ ਨਾਮ ਹੈ ਜੀ, ਤੇ ਮੈਂ ਮਲੋਟ ਆੜ੍ਹਤ ਦੀ ਦੁਕਾਨ ਕਰਦਾ।
ਜੀ।
ਇਸ ਸ਼ਖਸ ਦੀ ਮੇਰੇ ਨਾਲ ਆੜ੍ਹਤ ਸੀਗੀ, ਪਿਛਲੇ 3 ਸਾਲਾਂ ਤੋਂ ਤਕਰੀਬਨ ਮੇਰੇ ਨਾਲ ਇਹ ਆੜ੍ਹਤ ਕਰਦਾ ਹੈ।
ਠੀਕ ਹੈ ਜੀ।
ਪਿਛਲੇ ਤਕਰੀਬਨ 1 ਸਾਲ ਤੋਂ ਮੇਰੇ ਆੜ੍ਹਤ ਆਉਣੋਂ ਹਟ ਗਿਆ ਇਹ। ਜਦੋਂ ਮੈਂ ਇਹਦਾ ਹਿਸਾਬ ਬਣਾਇਆ ਸੀ, ਮੈਂ ਮਾਫੀ ਚਾਹੁੰਦਾ ਵੀ ਮੈਂ ਸਾਰੇ ਡਾਕੂਮੈਂਟ ਲੈ ਕੇ ਤੁਹਾਡੀ ਲੋਕਾਂ ਦੀ ਕਚਹਿਰੀ 'ਚ ਹਾਜ਼ਰ ਹੋਣਾ ਚਾਹੁੰਦਾ ਤਾਂ ਕਿ ਲੋਕ ਫੈਸਲਾ ਕਰਨ ਸਹੀ ਕੌਣ ਹੈ, ਗਲਤ ਕੌਣ ਹੈ।
ਜੀ ਜੀ। ਹੂੰ
13.5 ਲੱਖ ਰੁਪਈਆ ਮੈਂ ਇਹਦੇ ਤੋਂ ਲੈਣਾ ਸੀਗਾ ਜੀ।
ਹੂੰ
ਇਹਨੇ ਕੀ ਕੀਤਾ ਵੀ ਜਿਹੜੀ ਕਣਕ ਹੈ, ਉਹ ਫਰਜ਼ ਬਣਦਾ ਵੀ ਜਿਹੜੇ ਆੜ੍ਹਤੀਏ ਤੋਂ ਆਪਾਂ ਪੈਸੇ ਲੈਂਦੇ ਹਾਂ ਵੀ ਉਹਦੀ ਦੁਕਾਨ 'ਤੇ ਫਸਲ ਵੇਚੀ ਜਾਵੇ।
ਬਿਲਕੁਲ ਬਿਲਕੁਲ, ਅਸੂਲ ਇਹੀ ਕਹਿੰਦਾ।
ਹਾਂਜੀ, ਪਰ ਇਸ ਨੇ ਕਣਕ ਕਿਸੇ ਹੋਰ ਆੜ੍ਹਤੀਏ ਦੇ ਸਿੱਟਤੀ।
ਠੀਕ ਹੈ
ਜਦੋਂ ਇਹਨੇ ਕਣਕ ਕਿਸੇ ਹੋਰ ਆੜ੍ਹਤੀਏ ਦੇ ਸਿੱਟਤੀ, ਮੈਨੂੰ ਪਤਾ ਲੱਗਿਆ, ਤਾਂ ਆਪਾਂ ਆਪਣੀ ਉਗਰਾਹੀ ਕਰਨ ਵਾਸਤੇ ਆਪਣੀ ਦੁਕਾਨ 'ਤੇ ਅਕਾਊਂਟੈਂਟ ਆਪਣਾ ਜਿਹੜੇ ਕੰਮ ਕਰਦੇ ਆ ਮੁੰਡੇ, ਉਹ ਹੁੰਦੇ, ਆਪਾਂ ਉਗਰਾਹੀ ਲੈਣ ਵਾਸਤੇ ਉਹਨਾਂ ਨੂੰ ਭੇਜਦੇ ਹਾਂ, ਆਪ ਤਾਂ ਜਾਂਦੇ ਨਹੀਂ ਜੀ।
ਜੀ, ਬਿਲਕੁਲ।
ਮੈਂ ਲੜਕਾ ਮੇਰਾ ਪਰਮਿੰਦਰ ਸਿੰਘ ਜੋ ਮੇਰੇ ਨਾਲ ਉੱਥੇ ਕੰਮ ਕਰਦਾ, ਮੈਂ ਉਹਨੂੰ ਭੇਜਿਆ। ਉਹ ਘਰੇ ਗਿਆ, ਘਰਦਿਆਂ ਨੇ ਕਿਹਾ ਕਿ ਉਹ ਖੇਤ ਹੈ।
ਹੂੰ
ਫਿਰ ਇਹ ਖੇਤ ਜਦੋਂ ਉਹ ਗਿਆ ਤੇ ਉਹਨੇ ਕਿਹਾ ਵੀ ਮੈਨੂੰ ਬਾਈ ਜੀ ਨੇ ਭੇਜਿਆ ਤੇ ਤੁਸੀਂ ਬਾਈ ਦੱਸੋ ਮਤਲਬ ਪੈਸਿਆਂ ਦਾ ਕਿਵੇਂ ਕਰੋਗੇ, ਪੈਸੇ ਦਿਓਗੇ ਜਾਂ ਕਿਵੇਂ ਕਰੋਗੇ?
ਹੂੰ
ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹਨੂੰ ਗਾਲੀ ਗਲੋਚ ਕੀਤਾ। ਉਹ ਐਸੀ ਪਰਿਵਾਰ ਨਾਲ ਸੰਬੰਧ ਰੱਖਦਾ ਜੀ, ਉਹਨੂੰ ਮਤਲਬ ਗਾਲਾਂ ਕੱਢੀਆਂ ਬਹੁਤ, ਮਤਲਬ ਉਹਨੂੰ
ਜਿਹੜਾ ਤੁਸੀਂ ਬੰਦਾ ਭੇਜਿਆ ਸੀ ਘਰੇ ਪੈਸੇ ਲੈਣ ਦੇ ਲਈ, ਪੁੱਛ ਗਿੱਛ ਕਰਨ ਦੇ ਲਈ ਵੀ ਕਦੋਂ ਦੇਣੇ ਆ ਯਾਰ, ਕਦੋਂ ਮੋੜਨੇ ਆ।
ਗਰਾਈ ਲੈਣ ਵਾਸਤੇ। ਹਾਂਜੀ ਹਾਂਜੀ ਹਾਂ, ਉਹ ਮੈਂ ਇਕੱਲਾ ਇਹਦੇ ਕੋਲੇ ਨਹੀਂ ਜੀ, ਆਪਾਂ ਸਾਰੀਆਂ ਦੁਕਾਨਾਂ 'ਤੇ ਹਰੇਕ ਗਾਹਕ ਕੋਲੇ ਆਪਾਂ ਭੇਜਦੇ ਹਾਂ।
ਜੀ, ਲਗਭਗ ਸਾਰੇ, ਬਿਲਕੁਲ। ਜਾਂਦਾ ਜਾਂਦਾ, ਬਿਲਕੁਲ ਬਿਲਕੁਲ।
ਹਾਂਜੀ, ਉਹ ਕਾਫੀ ਗੱਲ ਵੱਧ ਗਈ ਤੇ ਉਦੋਂ ਅਸੀਂ ਮਤਲਬ ਉਹਨੇ, ਮੈਂ ਕਿਹਾ ਵੀ ਤੂੰ ਦਰਖਾਸਤ ਦੇ ਜੇ ਆਹ ਗੱਲ ਆ ਤਾਂ।
ਹੂੰ ਹੂੰ
ਸਦਰ ਮਲੋਟ ਦੇ ਵਿੱਚ DSP ਸਰਦਾਰ ਦਵਿੰਦਰ ਸਿੰਘ ਸੀਗੇ, ਦਰਖਾਸਤ ਦਿੱਤੀ, ਬਕਾਇਦਾ 112 ਨੰਬਰ 'ਤੇ ਕਾਲ ਕਰਕੇ ਅਸੀਂ ਕੰਪਲੇਂਟ ਲਿਖਾਈ ਵੀ ਆਹ ਗੱਲ ਹੋ ਗਈ।
ਜੀ। ਹੂੰ
ਠੀਕ ਹੈ ਜੀ, ਉਹਨੂੰ ਥਾਣੇ ਬੁਲਾਇਆ ਗਿਆ। ਉਹਦੇ ਨਾਲ ਪਿੰਡ ਦੇ ਦੋ ਮੋਹਤਬਰ ਬੰਦੇ ਆਏ, ਉਹ ਆਪਦੀ ਜ਼ਿੰਮੇਵਾਰੀ 'ਤੇ ਲੈ ਕੇ ਗਏ ਇਹਨੂੰ, ਜਦ ਕਿ ਪਰਚਾ ਬਣਦਾ ਸੀ ਇਹਦੇ 'ਤੇ।
ਹੂੰ ਠੀਕ ਹੈ। ਹੂੰ
ਜ਼ਿੰਮੇਵਾਰੀ 'ਤੇ ਲੈ ਕੇ ਗਏ ਕਿ ਬਾਈ ਤੇਰਾ ਜੋ ਵੀ ਲੈਣ ਦੇਣ ਹੈ, ਅਸੀਂ ਇਸ ਤਰ੍ਹਾਂ ਇੰਨੀ ਇੰਨੀ ਕਿਸ਼ਤ ਦੇ ਵਿੱਚ ਤੇਰੇ ਪੈਸੇ ਦਵਾ ਦਾਂਗੇ ਅਤੇ ਵੀ ਤੁਸੀਂ ਇਹ ਕੰਮ ਨਾ ਕਰੋ।
ਹੂੰ ਠੀਕ ਹੈ।
ਚਲੋ ਜੀ, ਉਹ ਲੈ ਗਏ। ਉਸ ਤੋਂ ਬਾਅਦ ਬਸ ਫਿਰ ਗੱਲ ਉੱਥੇ ਠੰਡੇ ਬਸਤੇ 'ਚ ਪੈ ਗਈ।
ਧਾਲੀਵਾਲ ਸਾਹਿਬ, ਸਵਾਲ ਤੁਹਾਡੇ ਉੱਤਰ ਚੋਂ ਆਇਆ, ਉਹ ਇਹ ਹੈ ਕਿ ਜਦੋਂ ਵੀ ਕੋਈ ਨਵੀਂ ਆੜ੍ਹਤ ਤੇ ਲੱਗਦਾ ਹੈ, ਇੱਕ ਬੰਦਾ ਉਹਦੀ ਜਾਮਣੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਜ਼ਰੂਰ ਚੱਕਦਾ ਹੈ।
ਹਾਂਜੀ ਹਾਂਜੀ ਹਾਂਜੀ,
ਉਹ ਕੌਣ ਸੀ ਜਿਨ੍ਹਾਂ ਨੇ ਇਹਦੀ ਜ਼ਿੰਮੇਵਾਰੀ ਚੱਕੀ ਤੇ ਉਹਨੂੰ ਤੁਸੀਂ ਪੁੱਛਿਆ?
ਬਿਲਕੁਲ ਜੀ। ਇੱਕ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉੱਥੋਂ ਗੁਰਪ੍ਰੀਤ ਸਿੰਘ, ਉਹ ਸਾਡੇ ਡਾਕਟਰ ਬਲਜੀਤ ਕੌਰ ਜੀ ਭੈਣ ਜੀ ਦੀ ਟੀਮ ਦੇ ਵਿੱਚ ਕੰਮ ਕਰਦੇ ਆ।
ਜੀ ਜੀ ਜੀ।
ਉਹਨਾਂ ਦੇ ਧਿਆਨ 'ਚ ਵੀ ਮੈਂ ਕੇਸ ਲਿਆਂਦਾ। ਮੈਂ ਕਿਹਾ ਭੈਣ ਜੀ ਇਹ ਮਤਲਬ ਆਪਦੀ ਜ਼ਿੰਮੇਵਾਰੀ 'ਤੇ ਬੰਦਾ ਲੈ ਕੇ ਗਏ ਸੀਗੇ ਅਤੇ ਪਰ ਹੁਣ ਇਸ ਗੱਲ ਤੋਂ ਇਹ ਮੁੱਕਰ ਰਹੇ ਆ।
ਹੂੰ ਜੀ।
ਇੱਕ ਉੱਥੋਂ ਦੇ ਐਡਵੋਕੇਟ ਅਮਤੋਜ ਸਿੰਘ ਹੈ ਜੀ, ਵਿਰਕਾਂ ਦੇ।
ਇਹਨਾਂ ਦੇ ਪਿੰਡ ਤੋਂ।
ਹਾਂਜੀ, ਸਾਰੀ ਜਿੰਨੀ ਕਹਾਣੀ ਬਣਾਈ ਹੈ ਉਸ ਵਕੀਲ ਵੱਲੋਂ ਬਣਾਈ ਗਈ ਹੈ, ਬਿਲਕੁਲ ਝੂਠੀ ਤੇ ਬੇਬੁਨਿਆਦ, ਵੀ ਇਸ ਬੰਦੇ ਨੂੰ ਆਪਾਂ ਕਿਵੇਂ ਉਲਝਾਉਣਾ ਹੈ।
ਹੂੰ
ਠੀਕ ਹੈ ਜੀ।
ਹੂੰ
ਇੱਕ ਗੱਲ ਮੈਂ ਹੋਰ ਕਲੀਅਰ ਕਰਨੀ ਚਾਹੁੰਦਾ, ਮੇਰੇ 'ਤੇ ਇਲਜ਼ਾਮ ਲੱਗ ਰਿਹਾ ਜੀ ਘੋੜੀ ਖੋਹੀ ਦਾ।
ਜੀ। ਹਾਂ ਬਿਲਕੁਲ।
ਇੱਕ ਮੇਰਾ ਖਿਆਲ ਲੱਗ ਰਿਹਾ ਵੀ ਪਿਸਤੌਲ ਦੀ ਨੋਕ ਤੇ ਘੋੜੀ ਖੋਹ ਲਈ।
ਪਿਸਤੌਲ ਦੀ ਨੋਕ ਤੇ 1 ਲੱਖ ਰੁਪਈਆ ਖੋਹਿਆ ਗਿਆ, 50 ਲੱਖ ਦੀ ਘੋੜੀ ਖੋਹੀ ਗਈ ਹੈ, ਨੁਕਰੀ ਘੋੜੀ ਜਿਹਦਾ 68 ਇੰਚ ਦੇ ਨੇੜੇ ਤੇੜੇ ਉਹ ਕੱਦ ਦੱਸਦੇ ਆ।
ਸਰ, ਗੱਲ ਇਹ ਹੈ ਕਿ ਮੈਂ ਇਸ ਬੰਦੇ ਤੇ ਕੇਸ ਚੱਲ ਰਹੇ ਆ ਮੇਰੀ, ਮਤਲਬ ਮਾਨਯੋਗ ਆਪਣਾ ਲੋਅਰ ਕੋਰਟ ਮਲੋਟ ਦੇ ਵਿੱਚ, ਠੀਕ ਹੈ ਜੀ।
ਜੀ ਜੀ
ਜਦੋਂ ਮੈਨੂੰ ਕੋਰਟ ਨੇ ਪੈਸੇ ਦਵਾ ਦੇਣੇ, ਮੈਨੂੰ ਘੋੜੀ ਖੋਹਣ ਦੀ ਕੀ ਲੋੜ ਹੈ? ਘੋੜੀ ਖੋਹੀ ਨਹੀਂ ਗਈ, ਘੋੜੀ ਖੋਹੀ ਬਣਾਈ ਗਈ ਹੈ।
ਜੀ।
ਮਤਲਬ ਮੈਨੂੰ ਇਹਨਾਂ ਦੀ ਇੱਕ ਸਾਜ਼ਿਸ਼ ਹੈ ਕਿ ਜਿਹੜੇ ਕੋਰਟ ਦੇ ਵਿੱਚ ਕੇਸ ਚੱਲਦੇ ਆ, ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੇ ਕੇਸ ਵਾਪਸ ਲੈ ਲੇ।
ਕਿੱਧਰ ਗਈ ਘੋੜੀ, ਕਿੱਧਰ ਗਈ?
ਸਰ, ਘੋੜੀ ਤਾਂ ਹੁਣ ਜਦੋਂ ਇਹਨਾਂ ਦੀ ਸਾਜ਼ਿਸ਼ ਹੈ ਹੁਣ
ਮਤਲਬ ਤੁਸੀਂ ਉਸ ਘੋੜੀ ਖੋਹਣ ਵਾਲੇ ਵਾਕਿਏ 'ਚ ਸ਼ਾਮਲ ਨਹੀਂ ਸੀ, ਤੁਹਾਡਾ ਕੋਈ ਵੀ ਬੰਦਾ ਸ਼ਾਮਲ ਨਹੀਂ ਸੀ।
ਬਿਲਕੁਲ ਵੀ। ਹਾਂਜੀ ਸਰ, ਬਿਲਕੁਲ।
ਪਰ ਇਹ ਜਦੋਂ ਗੱਲ ਸਾਡੇ ਕੋਲੇ ਪੇਸ਼ ਕਰਦੇ ਆ, ਕੈਮਰੇ ਦੇ ਉੱਤੇ ਪੇਸ਼ ਕਰਦੇ ਆ, ਸਾਡੇ ਦਰਸ਼ਕਾਂ ਨੇ ਵੀ ਦੇਖੀ ਹੈ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਕਿ ਬਚਿੱਤਰ ਸਿੰਘ ਖੁਦ ਨਾਲ ਸੀ, ਮੈਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ।
ਹੂੰ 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 ਹੂੰ
ਇੱਕ ਆਲਮ ਵਾਲੇ ਤੋਂ ਕੋਈ ਕਾਲੀ ਕਾਰ ਦਾ ਜ਼ਿਕਰ ਹੋਇਆ ਪੂਰੀ ਇੰਟਰਵਿਊ ਦੇ ਵਿੱਚ ਕਿ ਉਹ ਉਹਨਾਂ ਦੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਘੋੜੀ ਖੋਹਣ ਵਿੱਚ ਮਦਦ ਕੀਤੀ ਹੈ।
ਹੂੰ ਹੂੰ ਹੂੰ।
ਫਿਰ ਘੋੜੀ ਹੈ ਜਿਹੜੀ ਉਹ ਵਾਇਆ, ਉਹਨਾਂ ਨੇ ਦੱਸਿਆ ਕਿ ਹੋ ਕੇ ਉਹ ਦੋਦੇ ਪਹੁੰਚੀ ਹੈ, ਦੋਦੇ ਉਹ ਸ਼ਿਫਟ ਕੀਤੀ ਗਈ ਹੈ ਇੱਕ ਤੋਂ ਦੂਜੇ ਥਾਂ ਦੇ ਉੱਤੇ। ਇਹ ਕਹਾਣੀ ਹੈ।
ਸਭ ਗੱਲ ਇਹ ਹੈ ਕਿ ਜਦੋਂ ਆਪਣੇ ਖਾਸ ਕਰਕੇ ਆਪਣੇ ਸਮਾਜ ਦੇ ਵਿੱਚ ਇਹ ਚੀਜ਼ ਪਾਈ ਜਾਂਦੀ ਹੈ ਵੀ ਜਦੋਂ ਕਿਸੇ ਬੰਦੇ ਨਾਲ ਧੱਕਾ ਹੁੰਦਾ ਹੈ, ਮੰਨ ਲਓ ਤੁਸੀਂ ਇਹ ਮੰਨਦੇ ਆ ਨਾ ਵੀ ਉਹਦੇ ਨਾਲ ਧੱਕਾ ਹੋਇਆ, ਤਾਂ ਆਪਣੇ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਉਹਦੀ ਸਪੋਰਟ ਤੇ ਆਉਂਦੇ ਆ, ਸਹਿਮਤੀ ਚਲੀ ਜਾਂਦੀ ਹੈ ਵੀ ਯਾਰ ਇਹਦੇ ਨਾਲ ਧੱਕਾ ਹੋ ਗਿਆ।
ਹੁੰਦਾ ਜੀ ਜੀ, ਹਾਂ, ਸਹਿਮਤੀ ਚਲੀ ਜਾਂਦੀ ਹੈ ਬਿਲਕੁਲ। ਹੂੰ
ਇਹ ਬੰਦੇ ਨੇ ਕੀ ਕੀਤਾ ਵੀ ਕੋਈ ਬੰਦਾ ਨਹੀਂ ਛੱਡਿਆ ਜਿਹਦੇ ਕੋਲੇ ਗਿਆ ਹੋਵੇ ਚੱਲ ਕੇ। ਪਰ ਜਦੋਂ ਘੋੜੇ ਸਟੱਡ ਫਾਰਮ ਵਾਲਿਆਂ ਕੋਲੇ ਇਹ ਚਲਾ ਗਿਆ, ਕਿਸਾਨ ਜਥੇਬੰਦੀਆਂ ਕੋਲੇ ਇਹ ਚਲਾ ਗਿਆ, ਪਿੰਡ ਦੇ ਲੋਕਾਂ ਕੋਲੇ ਇਹ ਚਲਾ ਗਿਆ, ਠੀਕ ਹੈ ਜੀ।
ਹੂੰ
ਪਰ ਜਦੋਂ ਲੋਕਾਂ ਨੇ ਮੇਰਾ ਪੱਖ ਸੁਣਿਆ ਵੀ ਗੱਲ ਕੀ ਹੈ, ਤਾਂ ਲੋਕ ਬਹੁਤ ਸਿਆਣੇ, ਲੋਕਾਂ ਨੇ ਸੱਚ ਝੂਠ ਵੇਖ ਕੇ ਲੋਕ ਪਿੱਛੇ ਹਟ ਗਏ, ਕਿਸੇ ਨੇ ਇਹਦਾ ਸਾਥ ਨਹੀਂ ਦਿੱਤਾ।
ਹੂੰ ਜੀ
ਜੇਕਰ ਇਹਦੇ ਨਾਲ ਧੱਕਾ ਹੋਇਆ ਹੁੰਦਾ, ਘੋੜੀ ਖੋਹੀ ਹੁੰਦੀ। ਹਾਂ, ਇੱਕ ਗੱਲ ਜ਼ਰੂਰ ਹੈ ਵੀ ਇਹਨਾਂ ਨੇ ਇਹੀ ਝੂਠੀ ਕਹਾਣੀ ਬਣਾ ਕੇ ਆਪਣੇ ਡੀਆਈ ਸਾਹਿਬ ਫਰੀਦਕੋਟ ਦੇ ਜਿਹੜੇ ਮੈਡਮ ਨੇ, ਇਹ ਉਹਨਾਂ ਦੇ ਪੇਸ਼ ਹੋ ਗਏ, ਠੀਕ ਹੈ ਜੀ।
ਜੀ ਹੂੰ
ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਹੋ ਗਿਆ। ਜਦੋਂ ਮੈਂ ਆਪਦਾ ਪੱਖ ਲੈ ਕੇ ਡੀਆਈ ਸਾਹਿਬ ਕੋਲੇ ਗਿਆ ਤਾਂ ਡੀਆਈ ਸਾਹਿਬ ਨੇ ਇਨਕੁਆਰੀ ਲਾਤੀ ਇਹਦੀ ਕੇਸ ਦੀ ਵੀ ਇਹਨੂੰ ਦੁਬਾਰਾ ਵੈਰੀਫਾਈ ਕੀਤਾ ਜਾਵੇ।
ਜੀ
ਸਰ, ਇਹ ਕਹਿ ਰਿਹਾ ਪਿਸਤੌਲ ਦੀ ਨੋਕ ਤੇ।
ਜੀ।
ਮੇਰਾ ਛਾਬੜਾ ਗਨ ਹਾਊਸ ਹੈ ਮਲੋਟ, ਰਸੀਦ ਮੇਰੇ ਕੋਲੇ ਹੈ, ਮੇਰਾ ਅਸਲਾ ਜਮ੍ਹਾਂ ਹੈ ਕਿਉਂਕਿ ਲਾਇਸੈਂਸ ਰੀਨਿਊ ਦੀ ਡੇਟ ਲੰਘ ਗਈ ਸੀ।
ਹੂੰ ਕਿੰਨੇ ਟਾਈਮ ਤੋਂ ਜਮ੍ਹਾਂ ਜੀ?
2019 ਦਾ ਜਮ੍ਹਾਂ ਜੀ ਉਹ।
ਠੀਕ ਹੈ ਜੀ।
ਹਾਂਜੀ, ਤੇ ਉਦੋਂ ਬਾਅਦ ਮੈਂ ਰੀਨਿਊ ਕਰਾਇਆ ਨਹੀਂ, ਅਸਲਾ ਮੇਰਾ ਉੱਥੇ ਹੀ ਪਿਆ। ਮੈਨੂੰ ਤਾਂ ਇਹ ਸ਼ੌਂਕ ਹੀ ਨਹੀਂ ਵੀ ਮੈਂ ਅਸਲਾ ਚੱਕ ਕੇ ਤੁਰਿਆ ਫਿਰਾਂ ਜੀ, ਮੈਨੂੰ ਕਿਹੜੀ ਚੀਜ਼ ਦਾ ਡਰ ਹੈ?
ਹੂੰ ਇਹ ਦੋਸ਼ ਵੀ ਤੁਸੀਂ ਕਹਿੰਦੇ ਹੋ ਝੂਠਾ ਹੈ?
ਬਿਲਕੁਲ ਝੂਠਾ ਜੀ। ਔਰ ਮੇਰੇ ਬੇਟੇ ਦਾ ਨਾਂ ਪਾਇਆ ਗਿਆ, ਬੀਕਾਮ ਦਾ ਸਟੂਡੈਂਟ ਹੈ, ਠੀਕ ਹੈ ਜੀ।
ਹੂੰ ਜੀ।
ਤੁਸੀਂ ਉਹਦੀ ਕੋਈ ਲੋਕੇਸ਼ਨ ਕਢਾਓ, ਕੋਈ ਪ੍ਰੂਫ, ਵੀਡੀਓ, ਕੋਈ ਸਬੂਤ ਤੋਂ ਬਿਨਾਂ ਹੀ ਪਰਚਾ ਦੇਤਾ ਚੱਕ ਕੇ ਜੀ। ਮੈਂ ਤਾਂ ਹੈਰਾਨ ਹੋ ਗਿਆ।
ਹੂੰ
ਮੈਂ ਫਿਰ ਆਪਦੀ ਲੀਡਰਸ਼ਿਪ ਕੋਲੇ ਗਿਆ, ਮੈਂ ਕਿਹਾ ਜੀ ਆਪਦੀ ਪਾਰਟੀ 'ਚ ਹੀ ਆਪਦੇ ਬੰਦੇ ਤੇ ਪਰਚਾ ਝੂਠਾ ਹੋ ਗਿਆ ਜੀ।
ਹੂੰ
ਜਦੋਂ ਉਹਨਾਂ ਨੇ ਵੈਰੀਫਾਈ ਕੀਤਾ ਵੀ ਪਰਚਾ ਕਰਾਇਆ ਕਿਹਨੇ ਹੈ, ਡੀਆਈ ਸਾਹਿਬ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਜੀ ਅਸੀਂ ਇਨਕੁਆਰੀ ਲਾਉਣੇ ਆ, ਵੀ ਸਾਡੇ ਕੋਲ ਤਾਂ ਇਹ ਪੂਰਾ ਬਣਾ ਕੇ ਆ ਗਏ ਕਹਾਣੀ ਵੀ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ ਜੀ।
ਹੂੰ ਇੱਕ ਵਿਅਕਤੀ ਨੇ ਥੱਲੇ, ਤੁਹਾਡੇ ਸ਼ੁਭ ਚਿੰਤਕ ਹੋ ਸਕਦੇ ਆ ਸ਼ਾਇਦ ਉਹਨਾਂ ਦੇ ਹੋਣ, ਉਹਨਾਂ ਨੇ ਥੱਲੇ ਇੱਕ ਰਕਮ ਦੱਸੀ ਹੈ। ਪਹਿਲਾਂ ਤਾਂ ਥੋੜੀ ਜਿਹੀ ਕਲੀਅਰ ਕਰਿਓ ਕਿ ਉਹ ਰਕਮ ਸਹੀ ਹੈ ਜਾਂ ਝੂਠੀ ਹੈ। 13 ਲੱਖ ਦਾ ਕਹਿੰਦੇ ਦੇਣ ਲੈਣਾ, ਜਿਹਦੇ ਵਿੱਚ ਉਹਨਾਂ ਨੇ ਤੁਹਾਡਾ 13 ਲੱਖ ਰੁਪਈਆ ਦੇਣਾ ਹੈ।
ਹੂੰ ਹੂੰ
ਪਰ ਕਹਿੰਦੇ ਕਿ ਜਿਹੜਾ 13 ਲੱਖ ਰੁਪਈਆ ਬਣਾਇਆ ਗਿਆ ਹੈ, ਇਹ ਹੁਣ ਸਟੇਟਮੈਂਟ ਹੈ ਜਿਹੜੀ ਉਹ ਜਗਦੀਸ਼ ਦੀ ਆ ਸਾਡੀ ਇੰਟਰਵਿਊ ਦੇ ਵਿੱਚ, ਉਹ ਵਿਆਜ ਨੂੰ ਵਿਆਜ ਲਾ ਕੇ, ਬੇਲੋੜੀਆਂ ਦਾਮੀਆਂ ਲਾ ਕੇ, ਆਪਣੀਆਂ ਕਹਿੰਦੇ ਇਹਨਾਂ ਦੀਆਂ ਦੁਕਾਨਾਂ ਹੈ ਜਿੱਥੋਂ ਸਾਨੂੰ ਸਮਾਨ ਚੁਕਾਉਂਦੇ ਸੀ ਤੇ ਵੱਧ ਘੱਟ ਲਿਖਦੇ ਸੀ।
ਹੂੰ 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 ਹੂੰ।
ਇਹ ਕੀ ਹੈ ਸਾਰਾ ਕੁਝ, ਤਸਵੀਰ ਕੀ ਹੈ?
ਦੇਖੋ ਸਰ, ਜਿਹੜੇ ਦੁਕਾਨਦਾਰ ਹੁੰਦੇ ਆ ਨਾ, ਹੁਣ ਮੇਰੇ ਕੋਲੇ ਇਹਦੀ ਇੱਕ ਇੱਕ ਕਲਮ ਇਹਨੇ ਵੈਰੀਫਾਈ ਕੀਤੀ ਸੀ।
ਹੂੰ ਠੀਕ ਹੈ, ਬਿਲਕੁਲ ਕਰਦਾ ਬੰਦਾ।
ਬਿਲਕੁਲ ਰੌਲਾ ਪੈਣ ਤੋਂ ਪਹਿਲਾਂ ਇਹਨੇ ਮੇਰੇ ਕੋਲੇ ਚੱਲ ਕੇ ਆਇਆ ਵੀ ਬਾਈ ਮੈਨੂੰ ਸਾਰੀਆਂ ਮੇਰੀਆਂ ਕਲਮਾਂ ਦਿਖਾ, ਮੇਰੇ ਸਾਈਨ ਦਿਖਾ।
ਹੂੰ ਹੂੰ
ਮੈਂ ਇਹਨੂੰ ਸਾਈਨ ਦਿਖਾਈ ਗਿਆ, ਟਿਕ ਕਰੀ ਗਏ ਅਸੀਂ, ਠੀਕ ਹੈ ਜੀ।
ਜੀ।
ਇੱਕ ਕਲਮ ਮੇਰੇ ਯਾਦ ਹੈ ਕਿ ਅਸੀਂ ਜਦੋਂ ਡੀਜ਼ਲ ਮੰਨ ਲਾ ਆੜ੍ਹਤੀਏ ਡੀਜ਼ਲ ਦੀ ਇੱਕ ਪਰਚੀ ਦਿੰਦੇ ਹਾਂ।
ਪਰਚੀ ਦਿੰਦੇ ਆ, ਬਿਲਕੁਲ ਜੀ ਜੀ।
ਫਰਜ਼ ਕਰੋ ਵੀ ਅੱਜ ਦੀ ਡੇਟ 'ਚ ਮੈਂ ਪਰਚੀ ਦੇਤੀ, ਬੰਦਾ 3 ਦਿਨਾਂ ਬਾਅਦ ਜਾਂ 4 ਦਿਨਾਂ ਬਾਅਦ 10,000 ਦਾ ਡੀਜ਼ਲ ਹੈ, ਡੀਜ਼ਲ ਲੈਣ ਚਲਾ ਗਿਆ।
ਹੂੰ ਹੂੰ ਜੀ। ਹੂੰ ਹੂੰ
ਉਹ ਐਂਟਰੀ ਡਬਲ ਪਈ ਸੀ ਇੱਕ 10,000 ਦੀ 13.5 ਲੱਖ ਮਗਰ।
ਠੀਕ ਹੈ ਜੀ।
ਜਦੋਂ ਮੇਰੇ ਨਾਲ ਇਹ ਆਇਆ, ਬੈਠ ਕੇ ਇਹਨੇ ਹਿਸਾਬ ਕਿਤਾਬ ਕੀਤਾ ਤਾਂ ਇਹ ਕਹਿੰਦਾ ਵੀ ਮੈਂ ਡੀਜ਼ਲ ਬਾਈ ਜੀ ਇੱਕ ਵਾਰੀ ਲੈ ਕੇ ਗਿਆ।
ਠੀਕ,
ਮੈਂ ਉਸੇ ਟਾਈਮ ਪੰਪ ਵਾਲੇ ਨੂੰ ਫੋਨ ਕੀਤਾ ਵੀ ਮੈਨੂੰ ਸਟੇਟਮੈਂਟ WhatsApp ਕਰ, PDF।
ਦੇ ਦਿਓ। ਹੂੰ
ਉਹਨੇ ਸਟੇਟਮੈਂਟ ਭੇਜੀ, ਇੱਕ ਕਲਮ ਸੀ ਡੀਜ਼ਲ ਦੀ।
ਹੂੰ
ਉਸੇ ਟਾਈਮ ਮੈਂ ਉਸ ਕਲਮ ਨੂੰ ਇਹਦਾ ਜਮ੍ਹਾਂ ਕਰਕੇ ਫੇਰ 13.5 ਲੱਖ ਰੁਪਈਆ ਦਾ ਬਣਾਇਆ ਸੀ।
ਠੀਕ ਹੈ ਜੀ।
ਹਾਂਜੀ।
ਬੈਂਕ ਨੇ ਅੱਜ ਕੱਲ ਡਿਫਾਲਟਰ ਦੀ ਫੋਟੋ ਲਾਉਣੀ ਛੱਡ ਦਿੱਤੀ ਹੈ ਧਾਲੀਵਾਲ ਸਾਹਿਬ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ, ਉਹਨਾਂ ਨੇ ਰੋਸ ਪ੍ਰਗਟ ਕੀਤਾ।
ਹਾਂਜੀ ਜੀ।
ਸਾਨੂੰ ਉਹ ਫੋਟੋ ਵੀ ਦੇ ਕੇ ਗਏ ਕਿ ਤੁਸੀਂ ਫੇਸਬੁੱਕ ਤੇ ਉਹਨਾਂ ਦੀ ਫੋਟੋ ਪਾਈ ਤੇ ਨਾਲੇ ਕਿਹਾ ਕਿ ਇਹਦੇ ਨਾਲ ਕੋਈ ਦੇਣ ਲੈਣ ਨਾ ਕਰੋ, ਇਹਦੇ ਨਾਲ ਮੇਰਾ ਕਹਿੰਦੇ ਜਿਹੜਾ ਸਮਾਜਿਕ ਰੁਤਬਾ ਸੀ, ਸੋਸ਼ਲ ਸਟੇਟਸ ਆ ਜਿਹੜਾ, ਉਹਦੇ ਉੱਤੇ ਇੱਕ ਸੱਟ ਵੱਜੀ। ਤੁਸੀਂ ਇਸ ਤਰੀਕੇ ਨਾਲ ਕਿਉਂ ਕੀਤਾ?
ਜਸਵਿੰਦਰ ਜੀ ਦੇਖੋ, ਗੱਲ ਇਹ ਹੈ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ।
ਜੀ
ਮੇਰੇ ਨਾਲ ਜਿੰਨੇ ਵੀ ਹੋਰ ਜ਼ਿਮੀਂਦਾਰ ਹੈ ਉਹਨਾਂ ਨਾਲ ਇੱਕ ਭਰਾਵਾਂ ਵਾਲਾ ਰਿਸ਼ਤਾ। ਮੈਂ ਖੁਦ ਜ਼ਿਮੀਂਦਾਰ ਹਾਂ, ਕਿਸਾਨ ਫੈਮਿਲੀ ਨੂੰ ਮੈਂ ਬਿਲੋਂਗ ਕਰਦਾ।
ਜੀ,
ਮੇਰਾ ਹੋਰ ਵੀ ਕਾਫੀ ਬੰਦਿਆਂ ਨਾਲ ਲੈਣ ਦੇਣ ਹੈਗਾ, ਜਿਹੜਾ ਅਸੀਂ ਅੱਗੇ ਪਿੱਛੇ ਹੋ ਜਾਂਦੀ ਹੈ, ਪੈਸੇ ਹੋ ਜਾਂਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ।
ਬਿਲਕੁਲ।
ਇਹ ਬੰਦੇ ਦਾ ਅਗਰ ਪਿਛੋਕੜ ਦੇਖਿਆ ਜਾਵੇ ਤਾਂ ਇਹ ਡਿਫਾਲਟਰ ਬੰਦਾ ਜੀ। ਮੈਂ ਅੱਜ ਵੀ ਤੁਹਾਡੇ ਚੈਨਲ ਤੇ ਕਹਿ ਰਿਹਾ ਗੱਲ।
ਤੁਸੀਂ ਕਹਿ ਰਹੇ ਹੋ ਕਿ ਉਹ ਬਹੁਤ ਡਿਫਾਲਟਰ ਬੰਦਾ ਹੈ, ਤੁਸੀਂ ਕੋਈ ਇੱਕ ਸਬੂਤ ਕੈਮਰੇ ਦੇ ਉੱਤੇ ਪੇਸ਼ ਕਰ ਸਕਦੇ ਹੋ ਉਹਨਾਂ ਦੇ ਡਿਫਾਲਟਰ ਹੋਣ ਦਾ?
ਹਾਂਜੀ ਬਿਲਕੁਲ ਜੀ। ਉਹ ਪੈਸੇ ਮਾਰੀ ਬੈਠਾ, ਮੈਂ ਜੇ ਮੇਰਾ ਫੋਨ ਦਿਓ ਤੇ ਮੈਂ ਸਪੀਕਰ ਫੋਨ ਤੇ ਮੈਂ ਬੰਦਾ ਗਵਾਹ ਪੇਸ਼ ਕਰ ਦਿੰਦਾ।
ਜੀ ਬਿਲਕੁਲ, ਲਓ ਤੁਸੀਂ ਫੋਨ ਕਰੋ।
ਲਿਓ ਜੀ।
ਬਾਈ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਅੱਛਾ, ਸਪੀਕਰ ਫੋਨ ਹੈ ਤੇ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਹੈ ਤੇ ਤੁਸੀਂ ਗੱਲ ਨਾ ਜਮਾਂ ਸੱਚ-ਸੱਚ ਦੱਸਣੀ ਹੈ।
ਹਾਂਜੀ।
ਵਿਰਕਾਂ ਤੋਂ ਜਗਦੀਸ਼ ਸਿੰਘ ਹੈ, ਜਗਦੀਸ਼ ਸਿੰਘ ਸਨ of Ram Singh.
ਹਾਂਜੀ।
ਤੁਸੀਂ ਉਹ ਤੋਂ ਕੋਈ ਪੈਸੇ ਲੈਣੇ ਆ?
ਹਾਂ, ਪੈਸੇ ਲੈਣੇ ਆ ਜੀ।
ਕਿੰਨੇ ਲੈਣੇ ਆ ਜੀ?
ਅਪਰੋਕਸੀਮੇਟ ਮੂਲ 1.25 ਲੱਖ ਰੁਪਇਆ ਹੈਗਾ ਜੀ।
ਕਿੰਨੇ ਟਾਈਮ ਤੋਂ ਲੈਣੀ ਹੈ ਜੀ?
ਕਿੰਨੇ ਟਾਈਮ ਤੋਂ ਲੈਣੇ ਆ ਜੀ?
2.5 ਕੁ ਸਾਲਾਂ ਤੋਂ, 2.5-3 ਸਾਲਾਂ ਤੋਂ।
2.5।
ਉੱਤਰ ਕੀ ਹੈ ਜੀ ਉਹਨਾਂ ਦੇ ਇਹਦੇ ਉੱਤੇ?
ਕੀ ਕਹਿੰਦੇ ਆ ਜਦੋਂ ਤੁਸੀਂ ਉਹ ਤੋਂ ਪੈਸੇ ਮੰਗਦੇ ਹੋ ਜੀ?
ਉਹ ਕਹਿੰਦੇ ਬੇਟਾ ਜ਼ਰੂਰ ਦੇ ਦਾਂਗੇ, ਮੈਨੂੰ ਤਾਂ ਬਸ ਬੇਟਾ ਬੇਟਾ ਕਹੀ ਜਾਂਦੇ ਆ ਜੀ।
ਬਸ ਲਾਰਾ ਲਾਈ ਜਾਂਦੇ ਆ।
ਸ਼ੁਕਰੀਆ ਜੀ, ਸ਼ੁਕਰੀਆ,
ਹਾਂਜੀ।
ਠੀਕ ਹੈ, ਠੀਕ।
ਬਹੁਤ ਬਹੁਤ ਧੰਨਵਾਦ।
ਹਾਂਜੀ ਯਾਦਵ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਵਧੀਆ ਬਾਈ, ਬਹੁਤ ਵਧੀਆ।
ਬਾਈ ਫੋਨ ਸਪੀਕਰ ਤੇ ਆ ਤੇ ਤੁਹਾਨੂੰ ਇੱਕ ਗੱਲ ਪੁੱਛਣੀ ਆ ਕਿ ਇੱਕ ਪਿੱਛੇ ਜੇ ਡਿਸਪਿਊਟ ਹੋਇਆ, ਮੈਂ ਵੀਡੀਓ ਕੀਤੀ ਸੀ, ਵੀਡੀਓ ਤੁਹਾਡੇ ਕੋਲੇ ਆ ਗਈ ਹੋਊਗੀ ਘੋੜੀਆਂ ਵਾਲੇ ਮਸਲੇ 'ਚ। ਅੱਜ ਦੂਜਾ ਪੱਖ ਦੇਣ ਦੇ ਲਈ ਬਾਈ ਜੀ ਮੇਰੇ ਕੋਲੇ ਬੈਠੇ। ਉਹ ਜਿਹੜੇ ਘੋੜੀ ਜੀ ਤੋਂ ਖੋਹੀ ਗਈ ਹੈ ਜਗਦੀਸ਼ ਸਿੰਘ ਸਰਾਂ, ਉਹ
ਯਾਦਵ ਸਾਹਿਬ, ਪਹਿਲੀ ਗੱਲ ਤਾਂ ਇਹ ਹੈਗੀ ਵੀ ਇਹ ਕਲੀਅਰ ਨਹੀਂ ਗਾ, ਨਾ ਤਾਂ ਮੈਨੂੰ ਕਲੀਅਰ ਹੈ ਨਾ ਤੁਹਾਨੂੰ ਕਲੀਅਰ ਹੈ ਵੀ ਘੋੜੀ ਖੋਹੀ ਹੈ ਜਾਂ
ਨਹੀਂ ਨਹੀਂ, ਆਪਾਂ ਨਹੀਂ ਘੋੜੀ ਤੇ ਗੱਲ ਹੀ ਨਹੀਂ ਕਰਨੀ ਡਾਕਟਰ ਸਾਹਿਬ, ਮੇਰੀ ਗੱਲ ਸੁਣੋ, ਘੋੜੀ ਤੇ ਗੱਲ ਨਹੀਂ ਕਰ ਰਹੇ ਆਪਾਂ। ਤੁਸੀਂ ਮੈਨੂੰ ਉਸ ਬੰਦੇ ਬਾਰੇ ਥੋੜਾ ਜਿਹਾ ਐਕਸਪਲੇਨ ਕਰੋ, ਜਗਦੀਸ਼ ਸਿੰਘ ਸਰਾਂ ਬਾਰੇ।
ਬਾਈ ਨਾ ਮੈਂ ਦੇਖੋ, ਮੈਂ ਉਹਦਾ ਬਹੁਤਾ ਕੰਮ ਨਹੀਂ ਕੀਤਾ, ਪਰ ਜਦੋਂ ਨਾ ਸਾਡੇ 'ਚ ਕੀ ਹੁੰਦਾ ਨਾ, ਮੰਨ ਕੇ ਚੱਲੋ ਜਿੰਨੇ ਵੀ ਅਸੀਂ ਪ੍ਰੈਕਟਿਸ ਕਰਦੇ ਆ ਜਾਂ ਹੋਰ ਕਰਦੇ ਆ ਹਨਾ, ਜਦੋਂ ਸਾਡੇ 'ਚ ਇਹ ਆ ਜਾਂਦਾ ਨਾ ਵੀ ਫਲਾਨਾ ਬੰਦਾ, ਮੰਨ ਕੇ ਚੱਲੋ ਇੱਕ ਜੂਨੀਅਰ ਟਾਈਪ ਕੰਮ ਹੀ ਹੁੰਦਾ ਵੀ ਇੱਕ ਬੰਦੇ ਨਾਲ ਡਿਫਾਲਟਰ ਹੋ ਗਿਆ ਬੰਦਾ ਜਾਂ ਕਿਵੇਂ ਹੋ ਗਿਆ, ਫਿਰ ਅਸੀਂ ਉਹਦਾ ਖਹਿੜਾ ਛੱਡ ਦਿੰਦੇ ਹੁੰਦੇ ਹੈਗੇ।
ਤੁਸੀਂ ਕਹਿੰਦੇ ਡਿਫਾਲਟਰ ਹੋ ਗਿਆ,
ਸਾਨੂੰ ਮੈਸੇਜ ਮਿਲ ਜਾਂਦਾ ਹੁੰਦਾ ਭਾਈ ਫਲਾਨੇ ਦੇ ਨਾ ਜਾਓ ਯਾਰ ਵੀ ਉਹਦਾ ਖਹਿੜਾ ਛੱਡ ਦਿਓ, ਫਿਰ ਅਸੀਂ ਖਹਿੜਾ ਛੱਡ ਦਿੰਦੇ ਹੁੰਦੇ ਹਾਂ ਕਿ ਵੀ ਆਪਾਂ ਜਾਣਾ ਹੀ ਨਹੀਂ ਯਾਰ।
ਮੈਂ ਸਮਝ ਗਿਆ ਤੁਹਾਡੀ ਗੱਲ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਉੱਤਰ ਦਿੱਤਾ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ। ਤੁਸੀਂ ਉਹ ਫੋਟੋ ਪਾਈ, ਮੈਂ ਮਾਫੀ ਮੰਗ ਜੀ ਜੀ।
ਸੁਣੋ ਸੁਣੋ, ਬਿਲਕੁਲ ਸਰ, ਬਿਲਕੁਲ ਮੈਂ ਫੋਟੋ ਪਾਈ ਹੈ। ਫੋਟੋ ਇਸ ਲਈ ਪਾਈ ਹੈ ਕਿ ਇਹ ਬੰਦੇ ਨੇ ਕਰਿਆਨੇ ਵਾਲੇ ਦੇ ਪੈਸੇ ਦੇਣੇ ਆ, ਕੱਪੜੇ ਵਾਲੇ ਦੇ ਪੈਸੇ ਦੇਣੇ ਆ, ਮੰਡੀ ਦੇ ਵਿੱਚ ਹਰ ਥਾਂ ਤੇ ਠੱਗੀ ਮਾਰਦਾ।
ਹੂੰ ਹੂੰ
ਮੈਂ ਬੇਝਿਜਕ ਹੋ ਕੇ, ਬੇਸ਼ੱਕ ਮੈਨੂੰ ਇਹਦਾ ਖਮਿਆਜਾ ਭੁਗਤਣਾ ਪੈ ਜੇ, ਪਰ ਮੈਂ ਬੇਝਿਜਕ ਹੋ ਕੇ ਇਹਦੀ ਫੋਟੋ ਪਾਈ ਹੈ ਔਰ ਅੱਜ ਇਹਨੂੰ ਮਲੋਟ ਸ਼ਹਿਰ ਦੇ ਵਿੱਚ ਕੋਈ 5 ਰੁਪਈਆਂ ਦਾ ਲੋਨ ਨਹੀਂ ਦਿੰਦਾ।
ਜੀ,
ਇਹ ਤੁਸੀਂ ਆਪਦੇ ਸਰੋਤ ਭੇਜ ਕੇ ਆਪਦਾ ਇਨਕੁਆਇਰੀ ਕਰ ਸਕਦੇ ਹੋ।
ਹੂੰ। ਤੁਸੀਂ ਕਿੰਨੀ ਪਾਵਰ ਰੱਖਦੇ ਹੋ ਆਮ ਆਦਮੀ ਪਾਰਟੀ 'ਚ? ਬਹੁਤ ਪਾਵਰਫੁਲ ਤੁਸੀਂ ਲੀਡਰ ਹੋ।
ਦੇਖੋ ਸਰ, ਨਹੀਂ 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 ਸਰ, ਮੈਂ ਆਪਦੇ ਆਪ ਨੂੰ ਲੀਡਰ ਨਹੀਂ ਮੰਨਦਾ, ਨਾ ਹੀ ਵੱਡੀਆਂ ਵੱਡੀਆਂ ਪਾਵਰਾਂ ਵਾਲੇ ਤੁਰ ਗਏ, ਆਪਾਂ ਕਿਹੜੇ ਬਾਗ ਦੀ ਮੂਲੀ ਹੈ।
ਇਹ ਕਹਿੰਦੇ ਕਿ ਇਹਨਾਂ ਕੋਲ ਬਹੁਤ ਪਾਵਰ ਆ, ਆਮ ਆਦਮੀ ਪਾਰਟੀ ਬਹੁਤ ਧਨਾਢ ਬੰਦੇ ਨੇ, ਬਹੁਤ ਪਾਵਰ ਵਾਲੇ ਬੰਦੇ ਨੇ, ਬਹੁਤ ਹੰਕਾਰੀ ਬੰਦੇ ਨੇ।
ਨਹੀਂ ਨਹੀਂ,
ਇਹ ਮੇਰੇ ਸ਼ਬਦ ਨਹੀਂ, ਇਹ ਸ਼ਬਦ ਜਗਦੀਸ਼ ਦੇ ਆ ਤੁਹਾਡੇ ਬਾਰੇ।
ਦੇਖੋ ਸਰ, ਇਹ ਹੈ, ਹਾਂਜੀ ਹਾਂਜੀ,
ਪਰ ਮੇਰਾ ਸਵਾਲ ਲੈ ਲਓ ਜੀ ਪੂਰਾ। ਗੱਲ ਕੀ ਹੈ, ਕਹਿੰਦੇ ਤਾਂ ਹੀ ਕਰਕੇ ਮੇਰਾ ਪਰਚਾ ਨਹੀਂ ਕੱਟਿਆ ਗਿਆ। ਨਵੰਬਰ 13 ਦੀ ਗੱਲ ਆ, 5-7 ਦਿਨ ਮੈਂ ਖੱਜਲ ਖਵਾਰ ਹੋਇਆ, ਫੇਰ ਜਾ ਕੇ ਮੇਰਾ ਪਰਚਾ ਕੱਟਿਆ ਗਿਆ।
ਇਹ ਪਾਵਰ ਤੇ ਰਸੂਖ ਵਰਤ ਗਏ ਤੁਸੀਂ?
ਨਹੀਂ ਜੀ, ਬਿਲਕੁਲ ਇਹ ਝੂਠੀ ਤੇ ਬੇਬੁਨਿਆਦ ਗੱਲ ਹੈ। ਮੈਂ ਇੱਕ ਵਰਕਰ ਹਾਂ, ਮੇਰੇ ਨਾ ਤਾਂ ਮੈਂ ਕੋਈ MLA ਹਾਂ, ਨਾ ਮੈਂ ਕੋਈ ਚੇਅਰਮੈਨ ਹਾਂ।
ਜੀ।
ਪਾਰਟੀ ਦੇ ਵਿੱਚ ਮੇਰੇ ਕੋਲੇ ਕੋਈ ਓਫੀਸ਼ੀਅਲ ਰੈਂਕ ਹੈ ਨਹੀਂ, ਸਿਰਫ ਇੱਕ ਵਰਕਰ ਹਾਂ।
ਜੀ।
ਇੱਕ ਵਰਕਰ ਨੂੰ ਪਾਰਟੀ ਨੇ ਟਿਕਟ ਦੇਤੀ। ਅੱਜ ਮੈਂ ਜ਼ਰੂਰ ਇਲੈਕਸ਼ਨ ਲੜ ਰਿਹਾ।
ਜੀ।
ਇਸ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਨੋਟ ਕੀਤਾ ਹੋਣਾ, MLA ਜੇਲ੍ਹਾਂ ਕੱਟੀ ਜਾਂਦੇ ਆ।
ਬਿਲਕੁਲ।
ਇਹ ਇੱਕ ਇਹੋ ਜਿਹੀ ਪਾਰਟੀ ਹੈ ਵੀ ਜਿਹਦੇ ਵਿੱਚ ਕੋਈ ਪਾਵਰ ਨਹੀਂ ਮਾਇਨਾ ਰੱਖਦੀ। ਠੀਕ ਹੈ ਜੀ, ਇੱਥੇ ਸੱਚ ਝੂਠ ਦੇਖਿਆ ਜਾਂਦਾ। ਇਹ ਤਾਂ ਸਿਰਫ ਕੀ ਹੈ ਵੀ ਜਿਹੜੇ ਇਹਦੇ ਪਿੱਛੇ ਸਾਜ਼ਿਸ਼ਕਰਤਾ ਲੋਕ ਨੇ, ਉਹ ਹੌਲੀ ਹੌਲੀ ਉਸ ਗੱਲ ਤੇ ਹੀ ਟਾਈਮ ਲੱਗ ਗਿਆ, ਪਲੈਨਿੰਗਾਂ ਘੜਦਿਆਂ ਦਿਨ ਕਿਤੇ ਟੱਪ ਗਏ, ਵਰਨਾ ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ।
ਮਤਲਬ ਇਹ ਤੁਹਾਡੇ ਖਿਲਾਫ ਝੂਠਾ ਨੈਰੇਟਿਵ ਸੈੱਟ ਕਰਦੇ ਕਰਦੇ ਹੀ ਟਾਈਮ ਲੈ ਗਏ, ਤਾਂ ਹੀ ਪਰਚਾ ਲੇਟ ਕੱਟਿਆ ਗਿਆ, ਤੁਹਾਡੀ ਪਾਵਰ ਕਰਕੇ ਨਹੀਂ।
ਬਿਲਕੁਲ ਸਰ, ਮੈਂ ਪ੍ਰੂਫ ਕਰੂੰਗਾ, ਮੈਂ ਪ੍ਰੂਫ ਕਰੂੰਗਾ ਵੀ ਜਿਹੜਾ ਮੇਰੇ ਤੇ ਪਰਚਾ ਹੋਇਆ ਉਹ ਝੂਠਾ ਹੈ।
ਹੂੰ ਹੂੰ
ਪ੍ਰੂਫ ਨੰਬਰ 1, ਇਹਨੇ ਕਿਹਾ ਕਿ ਜੀ ਇਹ ਪਿਸਤੌਲ ਦੀ ਨੋਕ ਤੇ ਇਹਨਾਂ ਨੇ ਮੇਰੇ ਤੋਂ ਘੋੜੀ ਖੋਹੀ।
ਜੀ ਜੀ।
ਮੇਰਾ ਅਸਲਾ ਜਮ੍ਹਾਂ, ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ।
ਜੀ।
ਇਹਨੇ ਕਿਹਾ ਵੀ ਮੇਰੇ ਤੋਂ ਲੱਖ ਰੁਪਈਆ ਖੋਹ ਲਿਆ ਜਾਂ ਮੇਰੀ ਘੋੜੀ ਖੋਹ ਲਈ।
ਹੂੰ
ਕੁਛ ਤਾਂ ਪ੍ਰੂਫ ਬੰਦਾ ਕਰੇ ਨਾ, ਉਹਦੀ ਕੋਈ ਵੀਡੀਓ ਆਈ ਹੋਵੇ, ਕਿਸੇ ਕੈਮਰੇ 'ਚ ਆਈ ਹੋਵੇ, ਕੋਈ ਬੰਦਾ ਗਵਾਹ ਹੋਵੇ।
ਮੈਂ ਰੋਕ ਕੇ ਤੁਹਾਨੂੰ ਕਹਾਂ, ਇਹ ਕਹਿੰਦੇ ਕਿ ਮੇਰਾ ਫੋਨ ਖੋਹ ਲਿਆ ਗਿਆ ਪਹਿਲੀ ਗੱਲ ਉਸੇ ਵਕਤ ਹੀ ਤੇ ਬੰਦ ਕਰ ਦਿੱਤਾ ਗਿਆ, ਤਾਂ ਕਰਕੇ ਮੇਰੇ ਕੋਲ ਕੋਈ ਵੀ ਵੀਡੀਓ ਹੈ ਨਹੀਂਗੀ ਇਸ ਦੇ ਸੰਬੰਧ ਵਿੱਚ। ਇਹ ਠੀਕ ਹੈ?
ਸਰ ਦੇਖੋ, ਇਹ ਚੀਜ਼ਾਂ ਤਾਂ ਮਤਲਬ ਐਵੇਂ ਝੂਠੀਆਂ ਤੇ ਬੇਬੁਨਿਆਦ ਗੱਲਾਂ ਜੀ। ਠੀਕ ਹੈ, ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਕੁਝ ਨਹੀਂ ਹੋਇਆ ਇਦਾਂ ਦਾ?
ਇਹ
ਤੁਹਾਡੇ ਤੇ ਜਿਹੜੀ FIR ਆ 18/11/25 ਨੂੰ ਹੋਈ ਹੈ, 310, 311, ਮੈਂ ਧਾਰਾਵਾਂ ਬੋਲ ਰਿਹਾ, 126, 351 ਤੇ ਆਰਮ ਐਕਟ ਲੱਗਿਆ ਹੈ।
ਹੂੰ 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 ਹੂੰ
ਕਹਿੰਦੇ ਕਿ ਇਹ ਬਹੁਤ ਪਾਵਰ ਵਾਲੇ ਬੰਦੇ ਆ, ਤਾਂ ਹੀ ਇਹਦੀ ਅਰੈਸਟ ਨਹੀਂ ਪਈ। ਤੁਹਾਡੀ ਅਰੈਸਟ ਕਿਉਂ ਨਹੀਂ ਪਈ?
ਨਹੀਂ ਸਰ, ਦੇਖੋ ਸਰ, ਜਦੋਂ ਕਿਸੇ ਕੇਸ ਦੀ ਇਨਕੁਆਇਰੀ ਲੱਗਦੀ ਹੈ ਨਾ, ਮੇਰੀ ਮਾਣਯੋਗ DI ਸਾਹਿਬ ਨੇ ਇਨਕੁਆਇਰੀ ਲਾਈ ਹੈ, DSP Malout ਦੀ ਡਿਊਟੀ ਲੱਗੀ ਹੈ ਜੀ ਇਨਕੁਆਇਰੀ ਤੇ।
ਹੂੰ ਜੀ। ਹੂੰ
ਜਦੋਂ ਕੇਸ ਇਨਕੁਆਇਰੀ 'ਚ ਪੈਂਦਾ ਤਾਂ ਪੁਲਿਸ ਅਰੈਸਟ ਨਹੀਂ ਕਰਦੀ।
ਠੀਕ ਹੈ।
ਹਾਂਜੀ, ਮਤਲਬ ਮੇਰੀ ਇਨਕੁਆਇਰੀ ਚੱਲ ਰਹੀ ਹੈ।
ਮਤਲਬ ਕਿ ਤਾਂ ਕਰਕੇ ਕੋਈ ਅਰੈਸਟ ਨਹੀਂ, ਹਜੇ ਉਹਦੀ ਪੜਤਾਲ ਹੋ ਰਹੀ ਹੈ, ਕਹਿਣ ਦਾ ਭਾਵ।
ਹਾਂ ਬਿਲਕੁਲ, ਸਭ ਗੱਲ ਇਹ ਆ ਵੀ ਜੇਕਰ ਮੇਰੇ ਤੇ ਪਰਚਾ ਮੰਨ ਲਓ ਸੱਚਾ ਹੈ ਤੇ ਮੈਂ ਇਸ ਤਰ੍ਹਾਂ ਕਿਵੇਂ ਘੁੰਮ ਸਕਦਾ ਜੀ? ਮੈਂ ਅੱਜ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜੀ ਜਾਂਦਾ, ਹਰ ਥਾਂ ਤੇ ਮੈਂ ਲਾਈਵ ਹੋ ਕੇ ਬੋਲ ਰਿਹਾ।
ਕਰ ਰਹੇ ਹੋ ਜੀ। ਹੂੰ
ਠੀਕ ਹੈ ਜੀ, ਅਗਰ ਮੇਰੇ ਤੇ ਵਾਕਈ ਪਰਚਾ ਸੱਚਾ ਹੈ, ਮੈਂ ਮਤਲਬ ਤਾਂ ਮੈਨੂੰ ਪੁਲਿਸ ਅਰੈਸਟ ਕਰੂਗੀ?
ਜੀ
ਹੋ ਹੀ ਨਹੀਂ ਸਕਦਾ ਪੁਲਿਸ ਅਰੈਸਟ।
ਜੀ।
ਇੱਕ ਇਹ ਹਿੰਦੁਸਤਾਨ ਹੈ, ਤਾਂ ਲੋਕਤੰਤਰ ਹੈ, ਕਾਨੂੰਨ ਹੈ, ਇਹ ਕੋਈ ਗੁੰਡਾ ਰਾਜ ਥੋੜ੍ਹਾ ਜੀ ਐਂ ਤੁਰੇ ਫਿਰਾਂਗੇ ਆਪਾਂ। ਘੱਟੋ ਘੱਟ ਬੰਦਾ ਆਪਦੀ ਸੇਫਟੀ ਵਾਸਤੇ ਲੁਕਦਾ ਤਾਂ ਹੈਗਾ ਨਾ ਜੀ, ਵੀ ਮੈਨੂੰ ਪੁਲਿਸ ਅਰੈਸਟ ਨਾ ਕਰ ਲੇ।
ਹੂੰ ਬਿਲਕੁਲ।
ਸੋ ਇਹ ਸੱਚ ਲੋਕਾਂ ਦੇ ਸਾਹਮਣੇ ਆ ਜਾਊਗਾ ਜੀ ਸਾਰਾ।
ਇੱਕ ਦੋਸ਼ ਉਹਨਾਂ ਨੇ ਤੁਹਾਡੇ ਤੇ ਲਾਇਆ ਕਿ ਜਿਹੜੇ ਡਰਾਈਵਰ ਸੀ, ਜੇਕਰ ਮੈਂ ਨਾਮ ਗਲਤ ਲਵਾਂ ਤਾਂ ਮੈਨੂੰ ਮਾਫ ਕਰਿਓ, ਮੱਖਣ ਸਿੰਘ, ਉਹਨਾਂ ਨੂੰ ਤੁਸੀਂ ਧਮਕਾਇਆ ਕਿ ਤੁਸੀਂ ਬਿਆਨ ਨਹੀਂ ਦੇਣੇ, ਜਾ ਕੇ ਕੋਈ ਸਟੇਟਮੈਂਟ ਨਹੀਂ ਦੇਣੀ, ਗਵਾਹੀ ਨਹੀਂ ਦੇਣੀ।
ਹੂੰ ਹੂੰ
ਤੁਸੀਂ ਉਹਨਾਂ ਕੋਲੇ ਗਏ ਸੀ, ਕੋਈ ਇਹੋ ਜਿਹਾ ਵਾਕਾ ਹੋਇਆ?
ਜਸਵਿੰਦਰ ਜੀ, ਮੱਖਣ ਸਿੰਘ ਨੂੰ ਵੀ ਕੈਮਰੇ ਦੇ ਸਾਹਮਣੇ ਲਿਆ ਸਕਦੇ ਹੋ ਤੁਸੀਂ।
ਜੀ।
ਜੇ ਉਹ ਕੈਮਰੇ ਸਾਹਮਣੇ ਆ ਕੇ ਇਹ ਗੱਲ ਕਹਿੰਦਾ ਵੀ ਹਾਂ ਮੈਨੂੰ ਧਮਕਾਇਆ ਗਿਆ ਜਾਂ ਮੈਨੂੰ ਡਰਾਇਆ ਗਿਆ, ਸਾਨੂੰ ਕੀ ਲੋੜ ਹੈ ਜਦੋਂ ਕੋਈ ਇਹੋ ਜਿਹੀ, ਇਹ ਸਾਰੀਆਂ ਕਹਾਣੀਆਂ ਜੀ ਮਨ ਘੜਤ ਕਹਾਣੀਆਂ ਬਣੀਆਂ ਹੋਈਆਂ ਸਾਰੀਆਂ, ਇਹੋ ਜਿਹੀ ਕੋਈ ਗੱਲਬਾਤ।
ਕੋਈ ਐਸਸੀ ਐਕਟ ਲਵਾਉਣ ਦੀ ਕੋਸ਼ਿਸ਼ ਵੀ ਤੁਸੀਂ ਕੀਤੀ ਪਿਛਲੇ ਦਿਨਾਂ ਵਿੱਚ, ਜਦੋਂ ਖੇਤ ਦੇ ਵਿੱਚ ਕਹਿੰਦੇ ਮੈਂ ਕੰਮ ਕਰ ਰਿਹਾ ਸੀ, ਮੇਰੇ ਤੇ ਐਸਸੀ ਐਕਟ ਲਵਾਉਣ ਦੀ ਕੋਸ਼ਿਸ਼ ਕੀਤੀ?
ਸਰ ਜੀ, ਐਸਸੀ ਐਕਟ ਲਵਾਉਣ ਦੀ ਨਹੀਂ, ਐਸਸੀ ਐਕਟ ਬਣਦਾ ਸੀ, ਕਿਉਂਕਿ ਜਿਹੜਾ ਲੜਕਾ ਮੇਰੀ ਦੁਕਾਨ ਤੇ ਕੰਮ ਕਰਦਾ ਹੈ ਉਹ ਐਸਸੀ ਫੈਮਿਲੀ ਨੂੰ ਬਿਲੋਂਗ ਕਰਦਾ ਹੈ ਜੀ। ਤੁਹਾਨੂੰ ਪਤਾ ਹੀ ਹੈ ਵਿਚਾਰੇ ਜਿਹੜੇ ਆਪਣੇ ਲੇਬਰ ਕੰਮ ਕਰਦੇ ਆ ਬੰਦੇ, ਉਹ ਐਸਸੀ ਬੰਦੇ ਆ।
ਠੀਕ ਹੈ ਜੀ, ਬਿਲਕੁਲ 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 ਜੀ, ਬਿਲਕੁਲ ਜੀ।
ਉਹਨੂੰ ਜਦੋਂ ਉਗਰਾਹੀ ਲੈਣ ਵਾਸਤੇ ਗਿਆ, ਇਹਦੇ ਘਰੇ ਗਿਆ, ਤਾਂ ਇਹਦੀ ਵਾਈਫ ਨੇ ਕਿਹਾ ਕਿ ਉਹ ਤਾਂ ਖੇਤ ਗਏ ਹੋਏ ਆ। ਉਹ ਖੇਤ ਚਲਾ ਗਿਆ ਉਗਰਾਹੀ ਮਤਲਬ ਕਹਿਣ ਵਾਸਤੇ ਵੀ ਦੱਸੋ ਜੀ ਮੈਨੂੰ ਬਾਈ ਨੇ ਭੇਜਿਆ।
ਜੀ ਜੀ ਜੀ।
ਉੱਥੇ ਫਿਰ ਇਹਨਾਂ ਨੇ ਉਹਦੀ ਜਾਤੀ ਸੂਚਕ ਸ਼ਬਦ ਬੋਲੇ, ਗਲਤ ਬੋਲੇ। ਉਹਦੀ ਮੈਨੂੰ ਕਾਲ ਆਈ ਵੀ ਬਾਈ ਜੀ ਆਹ ਗੱਲ ਹੋ ਗਈ, ਮੇਰੇ ਗਲ ਪੈ ਗਏ। ਫਿਰ ਮੈਂ ਉਹਨੂੰ ਕਿਹਾ ਵੀ 112 ਨੰਬਰ ਤੇ ਕਾਲ ਕਰ।
ਤੁਸੀਂ ਇੱਕ ਦੋਸ਼ ਲਾ ਰਹੇ ਸੀ ਧਾਲੀਵਾਲ ਸਾਹਿਬ, ਉਹ ਕੀ ਸੀਗਾ ਕਿ ਜਦੋਂ ਆਪਾਂ ਕੈਮਰੇ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਆਖਿਆ, ਉਦੋਂ ਤੁਸੀਂ ਕਹਿ ਰਹੇ ਸੀਗੇ ਕਿ ਇਹਨਾਂ ਨੇ ਕੋਈ ਪਿੰਡ ਵਿੱਚ ਵੀ ਇਦਾਂ ਦੀ ਵਾਰਦਾਤ ਆ ਉਹ ਕੀਤੀ ਹੈ, ਉਹ ਜੇਕਰ ਦੱਸਣਾ ਚਾਹੋ ਤਾਂ ਕੈਮਰੇ ਦੇ ਉੱਤੇ।
ਦੇਖੋ ਸਰ, ਗੱਲ ਇਹ ਆ, ਮੈਂ ਇਹਦੀਆਂ ਮਤਲਬ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮੈਂ ਇੱਥੇ ਕੈਮਰੇ ਦੇ ਸਾਹਮਣੇ ਬੋਲ ਸਕਦਾ, ਪਰ ਚਲੋ ਮੈਂ ਨਾਮ ਨਹੀਂ ਲੈਂਦਾ।
ਜੀ। ਤੁਹਾਨੂੰ ਬੋਲਣੀਆਂ ਚਾਹੀਦੀਆਂ ਨਾ, ਬਿਨਾਂ ਨਾਮ ਆਉਣ ਦਿਓ
ਇਹਦੇ ਪਿੰਡ ਦੇ ਵਿੱਚ ਇੱਕ ਐਸਸੀ ਪਰਿਵਾਰ ਹੈ, ਇਹ ਉਸ ਪਰਿਵਾਰ ਦੀ ਲੜਕੀ ਨੂੰ ਭਜਾ ਕੇ ਲੈ ਗਿਆ, ਪੰਜਾਬੀ 'ਚ ਵਰਗਲਾ ਕੇ ਕੱਢ ਕੇ ਲੈ ਗਿਆ।
ਜੀ। ਕੱਢ ਕੇ ਲੈ ਗਿਆ, ਸਿੱਧਾ ਕਹੋ। ਹੂੰ ਹੂੰ
ਠੀਕ ਹੈ ਜੀ। ਅੰਮ੍ਰਿਤਸਰ ਚਲਾ ਗਿਆ, ਆਪ ਉੱਥੇ ਆਟੋ ਚਲਾਉਂਦਾ ਫਿਰਿਆ। ਇੱਕ ਮਹੀਨਾ ਇਹਨੇ ਉਹ ਲੜਕੀ ਉੱਥੇ ਰੱਖੀ। ਇੱਕ ਮਹੀਨੇ ਬਾਅਦ ਰੱਬ ਜਾਣੇ ਉਹ ਲੜਕੀ ਕਿਹਦੇ ਨਾਲ ਉਹਦਾ ਕੋਈ ਵਿਆਹ ਕਰਤਾ ਜਾਂ ਬਿਠਾਤੀ ਜਾਂ ਕੀ ਕਰਤੂਤ ਕਰਤੀ। ਜਦੋਂ ਘਰੇ ਆਇਆ, ਉਹ ਬੰਦਿਆਂ ਨੇ ਇਹਦਾ ਪਿੰਡ ਦੇ ਵਿੱਚ ਬਹੁਤ ਜਲੂਸ ਕੱਢਿਆ, ਬਹੁਤ ਜ਼ਿਆਦਾ।
ਹੂੰ
ਠੀਕ ਹੈ, ਇਹ ਇਹੋ ਜਿਹੀਆਂ ਤੇ ਕਰਤੂਤਾਂ ਕਰਦਾ ਸੀ। ਤੇ ਹੁਣ ਇਹਨੇ ਪਿੱਛੇ ਲਿਖਾ ਛੱਡਿਆ ਗਿਆਨੀ ਜਗਦੀਸ਼ ਸਿੰਘ। ਗਿਆਨੀ ਨਹੀਂ ਜੀ ਨਹੀਂ, ਮਤਲਬ ਆਪਦਾ ਹੁਣ ਸ਼ਬਦ ਵਰਤਦਾ ਮਤਲਬ।
ਕਾਰ ਪਿੱਛੇ ਲਿਖਿਆ? ਅੱਛਾ, ਗਿਆਨੀ ਲਾ ਕੇ
ਹਾਂਜੀ, ਇਹ ਇੱਕ ਸ਼ਾਇਦ ਤੁਹਾਡੇ ਕੋਲੇ ਅੱਗੇ ਸ਼ਾਇਦ ਉਹਨਾਂ ਨੇ ਇਹ ਇੰਟਰਵਿਊ 'ਚ ਗੱਲ ਕਹੀ ਹੈ ਕਿ ਮੈਂ ਸੁਣੀ ਨਹੀਂ ਹਜੇ ਤੱਕ ਪੂਰੀ ਇੰਟਰਵਿਊ।
ਜੀ ਜੀ।
ਇਹ ਕੇਸ ਨੂੰ ਕਦੇ ਕਿਸੇ ਪਾਸੇ ਲੈ ਕੇ ਜਾਂਦਾ, ਕਦੇ ਕਿਸੇ ਪਾਸੇ ਲੈ ਕੇ ਜਾਂਦਾ। ਹੁਣ ਇਹ ਕਹਿੰਦਾ ਵੀ ਮੇਰੀ ਉਹਨੇ ਦਾੜ੍ਹੀ ਪੱਟੀ, ਮੇਰੀ ਪੱਗ ਲਾਹੀ, ਮੇਰੇ ਕੱਪੜੇ, ਹਾਂ।
ਦਾੜੀ ਪੱਟੀ ਹੈ ਜੀ, ਹਾਂਜੀ। ਪੱਗ ਲਾਹੀ, ਕਮੀਜ਼ ਪਾੜਿਆ ਜੀ।
ਦੇਖੋ, ਇਸ ਗੱਲ ਦੀ ਤਸੱਲੀ ਕਿਵੇਂ ਹੋ ਸਕਦੀ ਹੈ? ਜੇਕਰ ਮੈਂ ਆਪਦੇ ਬੱਚੇ ਦੀ ਸਹੁੰ ਚੱਕ ਦਿਆਂ ਤਾਂ ਤਸੱਲੀ ਹੋ ਸਕਦੀ ਹੈ ਜੀ? ਜੇ ਮੈਂ ਇਹਦੀ ਦਾੜ੍ਹੀ ਪੱਟੀ ਹੋਵੇ ਜਾਂ ਮੈਂ ਇਹੋ ਜਿਹੀ ਗੱਲਬਾਤ।
ਹੂੰ
ਸੋ ਕਹਿਣ ਦਾ ਮਤਲਬ ਇਹਦੀ ਇੱਕ ਗੱਲ ਹੋਰ ਹੈ ਸਰ।
ਜੀ।
ਪੰਚਾਇਤਾਂ ਹੋਈਆਂ, ਪੰਚਾਇਤਾਂ ਦੇ ਵਿੱਚ ਗੱਲਬਾਤ ਚੱਲੀ ਵੀ ਯਾਰ ਤੁਸੀਂ ਇਹ ਕੀ ਕਰੀ ਜਾਂਦੇ ਹੋ, ਤੁਹਾਡਾ ਰਾਜੀਨਾਮਾ ਕਰਾਉਣੇ ਆ, ਪੈਸੇ ਦਾ ਲੈਣ ਦੇਣ, ਤੁਹਾਨੂੰ ਪੈਸੇ ਦਿਵਾਉਣੇ ਆ।
ਹੂੰ
ਇਹਨਾਂ ਨੇ ਮੰਗ ਕੀਤੀ ਕਿ 10 ਜਿਹੜਾ ਤੇਰਾ ਉਹ ਹੈ 13.5 ਲੱਖ ਤੇ ਮਾਰੋ ਕਾਂਟਾ, 5 ਲੱਖ ਰੁਪਈਆ ਮੈਨੂੰ ਹੋਰ ਦਿਓ, ਫਿਰ ਤੁਹਾਡਾ ਪਰਚਾ ਕੈਂਸਲ ਕਰਾ ਕੇ ਆਪਾਂ ਰਾਜੀਨਾਮਾ ਕਰ ਲਈਏ।
ਇਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਧਾਲੀਵਾਲ ਸਾਹਿਬ, ਉਹ ਵੀ ਸੁਣ ਲਿਓ।
ਹਾਂਜੀ
ਕਹਿੰਦੇ ਕਿ ਸਿਟੀ ਦੇ ਕਿਸੇ ਪੁਲਿਸ ਅਫਸਰ ਨਾਲ, ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਉਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਸੀ। ਕਹਿੰਦੇ ਸੀ ਕਿ ਅਗਲੇ ਦਿਨ ਘੋੜੀ ਅਸੀਂ ਇਸ ਥਾਂ ਦੇ ਉੱਤੇ ਪਹੁੰਚਾ ਦੇਵਾਂਗੇ, ਗੱਲ ਮੁੱਕ ਜੂ।
ਹੂੰ ਹੂੰ
ਕਹਿੰਦੇ ਅਗਲੇ ਦਿਨ ਧਾਲੀਵਾਲ ਸਾਹਿਬ ਆਪਣੀ ਗੱਲ ਤੋਂ ਫਿਰ ਗਏ। ਕੋਈ ਇਹੋ ਜਿਹੀ ਗੱਲ ਵੀ ਹੋਈ?
ਸਰ, ਮੇਰੇ ਕੋਲੇ ਨਾ ਤਾਂ ਘੋੜੀ ਹੈ, ਇਹ ਸਾਰੀਆਂ ਗੱਲਾਂ ਹੀ ਮਨ ਘੜਤ ਹੈ ਜੀ।
ਠੀਕ ਹੈ।
ਨਾ ਮੇਰੀ ਕਿਸੇ ਪੁਲਿਸ ਅਫਸਰ ਨਾਲ ਗੱਲ ਹੋਈ ਹੈ।
ਹੂੰ
ਜੇ ਪੁਲਿਸ ਅਫਸਰ ਨਾਲ ਗੱਲ ਹੋਊਗੀ ਤੇ ਕੇਸ ਤਾਂ ਲੱਖੇ ਵਾਲੀ ਚ ਹੈਗਾ, ਤੇ ਮੈਂ ਸਿਟੀ ਦੇ ਨਾਲ ਕਿਉਂ ਕਰੂੰਗਾ ਜੀ?
ਬਿਲਕੁਲ।
ਉਹਦਾ ਤਾਂ ਕੋਈ ਰੌਲਾ ਹੀ ਨਹੀਂ ਇਸ ਕੇਸ ਨਾਲ।
ਹੂੰ ਵੈਸੇ ਤੁਸੀਂ ਸ਼ੁਰੂ 'ਚ ਹੀ ਕਹਿਤਾ ਸੀ ਕਿ ਸੱਚੇ ਬੰਦੇ ਨੂੰ ਤਿਆਰੀ ਦੀ ਲੋੜ ਨਹੀਂ ਹੁੰਦੀ।
ਹਾਂਜੀ ਹਾਂਜੀ
ਬਿਲਕੁਲ, ਮੇਰੇ ਖਿਆਲ ਦੇ ਨਾਲ ਆਪਾਂ ਮਿਲੇ ਤੇ ਆਪਾਂ ਕੁਰਸੀਆਂ ਤੇ ਬੈਠ ਗਏ।
ਹਾਂਜੀ।
ਭੁੱਲਰ ਦੇ ਵਿੱਚ, ਭੁੱਲਰ ਪਿੰਡ ਦੇ ਵਿੱਚ ਤੁਸੀਂ ਜ਼ਮੀਨ ਕਹਿੰਦੇ ਆ ਜਿਹੜੀ ਉਹ ਆਪਣੇ ਨਾਂ ਕਰਾਈ ਹੈ। ਕੋਈ ਦੋ ਭਰਾ ਸੀ, ਇੱਕ ਬਾਹਰ ਰਹਿੰਦਾ ਸੀ।
ਹੂੰ ਹੂੰ
8 ਕਿੱਲਿਆਂ ਦੀ ਗੱਲ ਹੋਈ ਸੀ, ਤੁਸੀਂ 12 ਕਿੱਲੇ ਕਰਾਏ ਆ, ਘੱਟ ਰੇਟ ਤੇ ਕਰਾਏ ਆ। ਕੋਈ ਇਹੋ ਜਿਹਾ ਵਾਕਾ ਹੈ?
ਹੂੰ
ਇਹਨੂੰ ਸਪਸ਼ਟ ਕਰ ਦਿਓ
ਸਰ, ਭੁੱਲਰ ਪਿੰਡ ਦੇ ਵਿੱਚੋਂ ਤੁਸੀਂ ਇਨਕੁਆਇਰੀ ਕਰ ਸਕਦੇ ਹੋ, ਮੇਰੇ ਨਾਂ ਤੇ ਕੋਈ ਇੱਕ ਮਰਲਾ ਵੀ ਜ਼ਮੀਨ ਹੈ ਨਹੀਂ।
ਜੀ। ਹੂੰ
ਮੈਂ ਠੀਕ ਹੈ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਹਾਂ। ਕੇਸ ਇੱਕ ਜ਼ਰੂਰ ਹੋਇਆ ਕਿ ਉੱਥੇ ਦੋ ਭਰਾਵਾਂ ਦਾ ਆਪਸ ਵਿੱਚ ਉੱਥੇ 20 ਕਿੱਲੇ ਜ਼ਮੀਨ ਸੀਗੀ ਜੀ।
ਜੀ।
ਇੱਕ ਦਾ ਨਾਂ ਸੀ ਠਾਣਾ ਸਿੰਘ, ਇੱਕ ਦਾ ਨਾਂ ਸੀ ਅੰਗਰੇਜ਼ ਸਿੰਘ। ਜਿਹੜਾ ਠਾਣਾ ਸਿੰਘ ਸੀ ਉਹ ਫੌਰਨ ਚਲਾ ਗਿਆ, ਤੇ ਮੇਰੇ ਕੋਲੇ ਆੜ੍ਹਤ ਤੇ ਇੱਕ ਫਾਰਮਰ ਆਉਂਦਾ ਜੀ, ਉਹਦੇ ਉਹ ਰਿਸ਼ਤੇਦਾਰ ਨੇ।
ਜੀ।
ਉਹਨੇ ਮੇਰੇ ਕੋਲੇ ਜ਼ਿਕਰ ਕੀਤਾ ਕਿ ਇਸ ਤਰ੍ਹਾਂ ਬਈ ਮੇਰੇ ਰਿਸ਼ਤੇਦਾਰ ਆ ਠਾਣਾ ਸਿੰਘ, ਉਹਦੇ ਨਾਲ ਧੱਕਾ ਹੁੰਦਾ ਤੇ ਤੁਸੀਂ ਸਾਡੀ ਮਦਦ ਕਰੋ।
ਹੂੰ
ਹੁਣ ਬਾਈ ਜੀ 20 ਕਿੱਲੇ ਜ਼ਮੀਨ ਸੀਗੀ, ਦੋ ਭਰਾ ਸੀਗੇ।
ਜੀ।
ਠਾਣਾ ਸਿੰਘ ਨੇ ਪੂਰੇ ਪਿੰਡ ਦੇ ਵਿੱਚ ਫਰਿਆਦ ਕੀਤੀ ਵੀ ਮੈਨੂੰ ਮੇਰਾ ਬਣਦਾ 10 ਕਿੱਲਿਆਂ ਦਾ ਹੱਕ ਦਿਵਾਓ।
ਠੀਕ।
ਆਪਦੀਆਂ ਭੈਣਾਂ, ਉਹਨਾਂ ਦੇ ਤਿੰਨ ਭੈਣਾਂ, ਭੈਣਾਂ ਕੋਲੇ ਗਏ ਕਿ ਸਾਡਾ ਹੱਕ ਦਿਵਾਓ।
ਹੂੰ
ਦੂਜੀ ਪਾਰਟੀ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਧੱਕਾ ਕਰ ਰਹੇ ਸੀ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਭੈਣਾਂ ਨੇ ਕੇਸ ਕੀਤਾ ਕਿ ਸਾਡੇ ਜਿਹੜੇ ਫਾਦਰ ਦੀ ਜ਼ਮੀਨ ਆ ਉਹਦਾ ਹੱਕ ਸਾਨੂੰ ਮਿਲਣਾ ਚਾਹੀਦਾ।
ਹੂੰ
ਮਾਣਯੋਗ ਸੈਸ਼ਨ ਕੋਰਟ ਨੇ ਜ਼ਮੀਨ ਕੁੜੀਆਂ ਦੇ ਨਾਂ ਚੜ੍ਹਾਤੀ।
ਠੀਕ ਹੈ।
ਕੁੜੀਆਂ ਨੇ ਗਾਂਹ ਠਾਣਾ ਸਿੰਘ ਨੂੰ ਰਜਿਸਟਰੀ ਕਰਾਤੀ, ਠਾਣਾ ਸਿੰਘ ਨੇ ਗਾਂਹ ਜ਼ਮੀਨ ਵੇਚਤੀ ਥਰਡ ਪਾਰਟੀ ਨੂੰ। ਮੇਰਾ ਤਾਂ ਉਹ 'ਚ ਕੋਈ ਲੱਲਾ ਖੱਖਾ ਹੀ ਨਹੀਂ ਜੀ।
ਹੂੰ ਮਤਲਬ ਇਹ ਵੀ ਬੇਬੁਨਿਆਦ ਆ, ਇਹਦੀ ਕੋਈ ਬੁਨਿਆਦ ਨਹੀਂ।
ਬਿਲਕੁਲ ਸਰ, ਬਿਲਕੁਲ। ਇਨਕੁਆਰੀ ਇਹ ਸਿਰਫ ਮੈਨੂੰ ਇਲੈਕਸ਼ਨ ਦੇ ਵਿੱਚ ਉਲਝਾਉਣ ਵਾਸਤੇ ਗੱਲਾਂ ਹੋ ਰਹੀਆਂ।
ਹੂੰ ਕਹਿੰਦੇ ਕਿ ਤੁਹਾਡੇ ਤੇ ਪਹਿਲਾਂ ਵੀ 5 ਪਰਚੇ ਨੇ।
ਹੂੰ
ਤੁਸੀਂ ਲੰਬੀ ਥਾਣੇ ਦੇ ਵਿੱਚ ਇੱਕ ਪੁਲਿਸ ਅਫਸਰ ਦੀ ਬਾਂਹ ਤੋੜੀ, ਮਾਰਕੀਟ ਕਮੇਟੀ ਮਲੋਟ ਵਿੱਚ ਇੱਕ ਦੇ ਥੱਪੜ ਮਾਰਿਆ, ਇੱਕ ਗਿੱਦੜਬਾਹਾ ਦਾ ਡਿਸਪਿਊਟ ਦੱਸਿਆ, ਇਦਾਂ ਕਰਕੇ ਉਹਨੇ 5 ਗਿਣੇ ਤੇ ਸਾਨੂੰ ਉਹ ਡਾਕੂਮੈਂਟਸ ਵੀ ਦੇ ਕੇ ਗਏ।
ਹੂੰ ਹੂੰ ਹੂੰ
ਅਸੀਂ ਡਾਕੂਮੈਂਟਸ ਵੈਰੀਫਾਈ ਨਹੀਂ ਕੀਤੇ ਕਿ ਝੂਠੇ ਆ ਕਿ ਸੱਚੇ ਆ। ਤੁਸੀਂ ਦੱਸਿਓ ਆਪਣੇ ਐਂਗਲ ਤੋਂ ਇਹ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ?
ਸਰ, ਪਹਿਲੀ ਗੱਲ ਤਾਂ ਇਹ ਹੈ, ਦੇਖੋ, ਮੈਂ ਅੱਜ ਤੋਂ 20 ਸਾਲ ਪਹਿਲਾਂ ਮਤਲਬ ਸਿਆਸਤ ਦੇ ਵਿੱਚ ਕੰਮ ਕਰ ਰਿਹਾ।
ਠੀਕ ਹੈ ਜੀ।
ਜਦੋਂ ਬੰਦਾ ਮੈਂ ਆਪੋਜੀਸ਼ਨ 'ਚ ਸੀਗਾ, ਪਾਰਟੀਆਂ ਦਬਾਉਣ ਵਾਸਤੇ, ਜਦੋਂ ਆਮ ਆਦਮੀ ਪਾਰਟੀ ਸਰਵਾਈਵ ਕਰ ਰਹੀ ਸੀ ਤਾਂ ਮੈਂ ਲੋਕ ਸਭਾ ਦਾ ਇੰਚਾਰਜ ਸੀਗਾ, ਕੋਆਰਡੀਨੇਟਰ ਸੀਗਾ ਜੀ ਫਿਰੋਜ਼ਪੁਰ ਲੋਕ ਸਭਾ ਦਾ।
ਹੂੰ ਹੂੰ ਜੀ।
ਸ਼੍ਰੋਮਣੀ akali dal ਦੀ ਸਰਕਾਰ ਸੀ। ਠੀਕ ਹੈ ਜੀ। ਮੇਰੇ ਤੇ ਦੋ ਮੁਕੱਦਮੇ ਝੂਠੇ ਦਰਜ ਕੀਤੇ ਆ। ਇੱਕ ਚੋਂ ਮੈਨੂੰ ਮਾਣਯੋਗ ਆਪਣੀ ਲੋਅਰ ਕੋਰਟ ਨੇ ਮਤਲਬ ਮੈਂ ਉਹ ਕੇਸ ਮੇਰੇ ਹੱਕ 'ਚ ਹੋ ਗਿਆ।
ਲੋਅਰ ਕੋਰਟ ਨੇ ਜੀ।
ਇਹ ਕੇਸ ਚੱਲ ਰਿਹਾ ਜਿਹੜਾ, ਮੈਂ ਉਹ ਵੀ ਜਿੱਤੂਗਾ। ਤੁਹਾਨੂੰ ਪਤਾ ਹੈ ਵੀ ਜਿਹੜਾ ਬੰਦਾ ਆਪੋਜੀਸ਼ਨ ਦੇ ਵਿੱਚ ਕੰਮ ਕਰਦਾ ਉਹਨੂੰ ਦਬਾਉਣ ਵਾਸਤੇ ਝੂਠੇ ਪਰਚੇ ਦਰਜ ਹੁੰਦੇ ਆ।
ਹੂੰ ਹੂੰ ਤੁਸੀਂ ਵਕਤ ਦਿੱਤਾ ਜੀ, ਬਹੁਤ ਠਰਮੇ ਦੇ ਨਾਲ ਉੱਤਰ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਸਵਿੰਦਰ ਜੀ, thank you so much.